ਫਿਰ ਗਿੱਪੀ ਬਾਈ ਦਾ ਜੱਟ ਜਾ ਗਿਆ। ਅੱਛਾ, ਪਹਿਲਾਂ ਉਧਰ ਡੇਟਾਂ ਦਿਓਗੇ ਫੇਰ ਮੈਨੂੰ, ਤੇ ਅਸੀਂ ਪਾਗਲ ਨਾ, ਅਸੀਂ ਨਾਂ ਲਿਖਿਆ ਤੁਹਾਡੇ ਕਰੈਕਟਰ ਦਾ ਜਵਾਲਾ ਸਿੰਘ ਸੋਹੀ, ਤੇ ਸੋਹੀ ਸਾਨੂੰ ਇਦਾਂ ਕਹਿ ਰਿਹਾ।
ਅੱਛਾ ਜੀ।
ਮੇਰੇ ਜਾਣ ਤੋਂ ਪਹਿਲਾਂ ਸੈੱਟ ਤੇ ਖੜੇ ਹੁੰਦੇ ਸੀ। ਅੱਜ ਵੀ ਜਦੋਂ ਮੈਂ ਜਾਂਦਾ ਤਾਂ ਪਿੰਡਾਂ ਵਾਲੇ ਜਿਹੜੇ ਮੇਰੇ ਪਿੰਡ ਦੇ ਬੰਦੇ, ਮੈਂ ਹੁਣ ਅੱਜ ਕੱਲ੍ਹ ਪਿੰਡ ਰਹਿਣ ਲੱਗ ਗਿਆ, ਉਹ ਅਰਦਾਸ ਨੂੰ ਯਾਦ ਕਰਦੇ ਨੇ, ਉਹ ਯਾਰ ਪਰਮਜੀਤ ਤੂੰ ਉਹ ਰੋਲ ਐਡਾ ਵਧੀਆ ਤਾਂ ਖੇਡ ਗਿਆ ਵੀ ਤੂੰ ਪਿੰਡਾਂ ਦਾ ਜੰਮ ਪਲ ਹੈ। ਦੀ ਅੱਖ ਸੀ ਕਿ ਨਹੀਂ ਯਾਰ ਜੱਟ ਵਾਲਾ ਰੋਲ ਤਾਂ ਜੱਟ ਤੋਂ ਹੀ ਕਰਾਉਂਦੇ ਆ, ਜਿਹਦੇ ਸੁਭਾਅ 'ਚ ਥੋੜ੍ਹਾ ਜਿਹਾ ਉਹ ਕੁਛ ਮੈਨੂੰ ਅਕਸਰ ਕਿਹਾ ਜਾਂਦਾ ਕਿ ਤੂੰ ਅੜਬ ਲੱਗਦਾ ਹੈ। ਅੱਛਾ, ਸੈਕਿੰਡ 'ਚ ਹੋਰ ਕਮਾਲ ਹੀ ਕਰਕੇ ਜੱਟ ਨੂੰ ਪੰਡਤ ਦਾ ਰੋਲ ਦਿੱਤਾ। ਭਾਵੁਕ ਤਾਂ ਗਿੱਪੀ ਬਾਈ ਮੈਨੂੰ ਆਲਵੇਜ਼ ਕਰ ਦਿੰਦੇ ਆ। ਪਹਿਲਾਂ ਜਦੋਂ ਪਹਿਲੀ ਅਰਦਾਸ ਕੀਤੀ, ਮੈਨੂੰ ਰਾਣਾ ਰਣਵੀਰ ਦਾ ਫੋਨ ਗਿਆ, ਬਾਬਾ ਜੀ ਫਿਲਮ ਸ਼ੁਰੂ ਕਰ ਰਹੇ ਹਾਂ, ਡੇਟਾਂ ਦੱਸੋ। ਉਹ ਮੈਂ ਇੱਕ ਹੋਰ ਪਾਸੇ ਮਾੜੇ ਜਿਹੇ ਹਾਂ ਕਹਿ ਬੈਠਿਆ ਸੀਗਾ, ਤੇ ਮੈਂ ਕਿਹਾ ਪੁੱਛ ਕੇ ਮੈਂ ਮਾੜਾ ਜਿਹਾ ਉੱਧਰ ਰਾਏ ਕਰ ਲਾਂ। ਫਿਰ ਗਿੱਪੀ ਬਾਈ ਦਾ ਜੱਟ ਜਾ ਗਿਆ। ਅੱਛਾ, ਪਹਿਲਾਂ ਉਧਰ ਡੇਟਾਂ ਦਿਓਗੇ ਫੇਰ ਮੈਨੂੰ, ਤੇ ਅਸੀਂ ਪਾਗਲ ਨਾ, ਅਸੀਂ ਨਾਂ ਲਿਖਿਆ ਤੁਹਾਡੇ ਕਰੈਕਟਰ ਦਾ ਜਵਾਲਾ ਸਿੰਘ ਸੋਹੀ, ਤੇ ਸੋਹੀ ਸਾਨੂੰ ਇਦਾਂ ਕਹਿ ਰਿਹਾ।
ਅੱਛਾ ਜੀ। ਵਾਹ।
ਉਸ ਤੋਂ ਬਾਅਦ ਚਲੋ ਫਿਲਮ ਡਨ ਹੋ ਗਈ, ਮੈਂ ਇੱਧਰ ਆ ਗਿਆ। ਇੱਧਰ ਆ ਗਿਆ ਤਾਂ ਗਿੱਪੀ ਸਾਹਿਬ ਮੇਰੇ ਜਾਣ ਤੋਂ ਪਹਿਲਾਂ ਸੈੱਟ ਤੇ ਖੜੇ ਹੁੰਦੇ ਸੀ। ਜਦੋਂ ਮੈਂ ਸਭ ਤੋਂ ਪਹਿਲਾਂ ਜਾਂਦਾ ਸੀ, ਮੈਨੂੰ ਯਾਦ ਆ ਐਕਟਰਾਂ ਚੋਂ ਸਭ ਤੋਂ ਪਹਿਲਾਂ ਇਹ, ਹਾਂ, ਇਹਨਾਂ ਨੇ ਮੈਨੂੰ ਇਸ ਚੀਜ਼ ਦੀ ਸ਼ਾਬਾਸ਼ੀ ਦਿੱਤੀ ਕਿ ਸੋਹੀ ਸਾਹਿਬ ਆ ਕੇ ਬਹਿ ਜਾਂਦੇ ਹੋ, ਤੇ ਜਿਹੜੇ ਇੱਥੇ ਹੋਰ ਸਟਾਰਸ ਨੇ ਉਹ ਘੱਟੋ ਘੱਟ 2-4 ਦਿਨ ਬਾਅਦ ਟਾਈਮ 'ਤੇ ਆਉਣ ਲੱਗ ਗਏ। ਕਹਿੰਦੇ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰਾ ਬਹੁਤ ਟਾਈਮ ਬਚਾ ਰਹੇ ਹੋ।
ਹੂੰ।
ਫਿਰ ਇੱਕ ਮੈਂ ਬਲਦ ਹੱਕਣ ਦਾ ਜਿਹੜਾ ਕੰਮ ਸੀ ਉਹ ਮੈਨੂੰ ਆਉਂਦਾ ਸੀ, ਜੱਟਾਂ ਦਾ ਪੁੱਤਾਂ, ਉਹਦੇ 'ਚ ਮੈਂ ਮਾਰਕ 'ਤੇ ਆਪੇ ਹੀ ਤਤਾ ਤਤਾ ਹਟ ਹਟ ਕਰਕੇ ਆਪੇ ਹੀ ਵਾਪਸ ਆ ਜਾਂਦਾ ਸੀ। ਇੱਕ ਪ੍ਰੋਡਿਊਸਰ ਨੇ ਇੰਨੇ ਖੁਸ਼ ਹੋਏ, ਮੇਰੀ ਹਾਫ ਸ਼ਿਫਟ ਬਚ ਗਈ ਅੱਜ ਜੱਟਾ।
ਬਹੁਤ ਮਜ਼ਾ ਆਇਆ ਕੰਮ ਕਰਕੇ ਇਹਨਾਂ ਨਾਲ।
ਵਾਹ ਜੀ ਵਾਹ।
ਤੇ ਫਿਰ ਤਾਂ ਅਰਦਾਸ ਦੇ ਚਰਚੇ ਸਾਰੀ ਦੁਨੀਆ 'ਚ ਹੋਏ। ਫਿਰ ਬਾਪੂ ਦੇ ਕਹਿਣ ਤੇ ਹੀਰੋ ਗਾਣਾ ਗਾ ਰਿਹਾ ਪੰਚਾਇਤ ਵਾਲਾ, ਕਾਵਾਂ ਕਾਵਾਂ ਦੀ ਪੰਚਾਇਤ ਵਾਲਾ।
ਹਾਂ,
ਤੋ ਉਹ ਕਰੈਕਟਰ ਮੇਰਾ ਅੱਜ ਵੀ ਜਦੋਂ ਮੈਂ ਜਾਂਦਾ ਤਾਂ ਪਿੰਡਾਂ ਵਾਲੇ ਜਿਹੜੇ ਮੇਰੇ ਪਿੰਡ ਦੇ ਬੰਦੇ, ਮੈਂ ਹੁਣ ਅੱਜ ਕੱਲ੍ਹ ਪਿੰਡ ਰਹਿਣ ਲੱਗ ਗਿਆ, ਉਹ ਅਰਦਾਸ ਨੂੰ ਯਾਦ ਕਰਦੇ ਨੇ, ਉਹ ਯਾਰ ਪਰਮਜੀਤ ਤੂੰ ਉਹ ਰੋਲ ਐਡਾ ਵਧੀਆ ਤਾਂ ਖੇਡ ਗਿਆ ਵੀ ਤੂੰ ਪਿੰਡਾਂ ਦਾ ਜੰਮ ਪਲ ਹੈ। ਇਹ ਮੈਂ ਕਿਹਾ ਫਿਰ ਇਹ ਤਾਂ ਰਾਈਟਰ ਡਾਇਰੈਕਟਰ ਉਹਨਾਂ ਦੀ ਅੱਖ ਸੀ ਕਿ ਨਹੀਂ ਵੀ ਰਾਹ ਜੱਟ ਵਾਲਾ ਰੋਲ ਤਾਂ ਜੱਟ ਤੋਂ ਹੀ ਕਰਾਉਂਦੇ ਆ,
<laughs>
ਜਿਹਦੇ ਸੁਭਾਅ 'ਚ ਥੋੜ੍ਹਾ ਜਿਹਾ ਉਹ ਕੁਛ ਮੈਨੂੰ ਅਕਸਰ ਕਿਹਾ ਜਾਂਦਾ ਕਿ ਤੂੰ ਅੜਬ ਲੱਗਦਾ ਹੈ, ਫਿਲਮਾਂ ਤੋਂ ਲੋਕਾਂ 'ਚ ਪ੍ਰਭਾਵ ਬਣ ਜਾਂਦਾ ਹੈ। ਪਰ ਸੈਕਿੰਡ ਅਰਦਾਸ 'ਚ ਪਹਿਲੀ 'ਚ ਵੀ ਲੋਕਾਂ ਨੂੰ ਰੁਆਇਆ ਵੀ, ਸੈਕਿੰਡ 'ਚ ਫਿਰ ਲੋਕਾਂ ਨੂੰ ਰੁਆਇਆ ਦੁਖੀ। ਅੱਛਾ ਸੈਕਿੰਡ 'ਚ ਹੋਰ ਕਮਾਲ ਹੀ ਕਰਕੇ ਜੱਟ ਨੂੰ ਪੰਡਤ ਦਾ ਰੋਲ ਦਿੱਤਾ। ਮੈਨੂੰ ਮੰਤਰ ਪੜ੍ਹਨੇ ਆਉਣ ਨਾ, ਮੰਤਰ ਜਦੋਂ ਔਖਾ ਸਮਾਂ ਹੁੰਦਾ ਨਾ ਬੰਦੇ ਦੇ, ਪੰਡਤਾਂ ਪੁੰਡਤਾਂ ਕੋਲ ਜਾਂਦਾ ਜੰਤਰੀਆਂ ਲੈ ਕੇ, ਉਹ ਮੈਨੂੰ ਇੱਕ ਸੂਰਜ ਦੇਵਤਾ ਦਾ ਇੱਕ ਮੰਤਰ ਯਾਦ ਸੀ ਥੋੜ੍ਹਾ ਜਿਹਾ, ਮੈਂ ਉਹ ਪੜ੍ਹਤਾ। ਇਹ ਸੂਰਜ ਦੇਵਤਾ ਰਸੋ ਤੇਜੋ ਰਸੇ ਜਗਤਪਤੀ ਅਨੁਕੰਪਈ ਮਹਾਦੇਵ ਗਿਆਨ ਮਰਦੇ ਵਕਰ। ਲੋਕ ਕਹਿਣ ਯਾਰ ਤਾਂ ਕਿਆ ਬਾਤ ਹੈ, ਸੋਹੀ ਸਾਹਿਬ ਜੱਟ ਬੰਦਾ ਯਾਰ ਮੰਤਰ ਪੜ੍ਹੀ ਜਾਂਦਾ ਹੈ। ਤੇ ਉਹ ਕੰਮ ਆ ਗਏ ਸਟਰਗਲ ਵੇਲੇ ਦੇ। ਸਟਰਗਲ 'ਚ ਬੰਦਾ ਕੋਈ ਪੰਡਤ ਨਹੀਂ ਛੱਡਦਾ, ਕੋਈ ਅੰਗੂਠੀਆਂ ਪਵਾਉਣ ਵਾਲਾ ਨਹੀਂ ਛੱਡਦਾ ਵੀ ਯਾਰ ਰੱਬਾ ਕਾਮਯਾਬ ਕਰ ਯਾਰ ਕਿਸੇ ਪਾਸਿਓਂ। ਮੈਂ ਤਾਂ ਧੱਕੇ ਹੀ ਬਹੁਤ ਖਾਧੇ ਨੇ। ਮੈਂ ਬਹੁਤ ਅਰਦਾਸਾਂ ਬਹੁਤ ਕਰਦਾ ਸੀਗਾ, ਤੇ ਅਰਦਾਸ ਮੇਰੀ ਅਰਦਾਸ ਫਿਲਮ ਤੋਂ ਹੀ ਸੁਣੀ ਗਈ।
ਵਾਹ ਜੀ ਵਾਹ,
ਉਸ ਤੋਂ ਬਾਅਦ ਫਿਰ ਤਾਂ ਪਿੱਛੇ ਮੁੜ ਕੇ ਦੇਖਿਆ ਨਹੀਂ, ਦੇ ਦਨਾਦਨ ਬਹੁਤ ਕੰਮ ਇੰਡਸਟਰੀ 'ਚ ਬਹੁਤ ਆ। ਹੁਣ ਫਿਰ ਤੁਹਾਡੇ ਸਾਹਮਣੇ ਅਰਦਾਸ ਕਰਕੇ ਬੈਠਾ,
ਬਿਲਕੁਲ। ਹਾਂ, ਇਹੀ ਪਿਆਰ ਹੈ।
ਇੰਨਾ ਫਖਰ ਹੈ ਗਿੱਪੀ ਬਾਈ ਲਿਖਦਾ ਇਹਦੇ 'ਚ ਮੈਨੂੰ ਪਤਾ ਲੱਗਿਆ ਅੰਦਰੋਂ ਥੋੜ੍ਹਾ ਹੌਲੀ ਹੌਲੀ ਜੇ ਕਹਿੰਦੇ ਸੋਚਿਆ ਬਈ ਯਾਰ ਦੋ ਫਿਲਮਾਂ 'ਚ ਸੋਹੀ ਹੈਗਾ ਸੀ ਤੇ ਇਹਦੇ 'ਚ ਜੇ ਸੋਹੀ ਨਾ ਹੋਵੇ ਚੰਗਾ ਜਿਹਾ ਨਹੀਂ ਲੱਗਦਾ, ਦੋ ਚਾਰ ਸੀਨ ਲਿਖ ਲੈਂਦੇ ਹਾਂ।
ਹੂੰ,
ਦੋ ਚਾਰ ਸੀਨ ਲਿਖਦੇ ਲਿਖਦੇ ਐਡਾ ਸੋਹਣਾ ਰੋਲ ਲਿਖਤਾ ਓਏ।
ਭਾਜੀ ਮੈਂ ਦੱਸਦਾ ਐਕਚੁਅਲੀ ਕੀ ਆ, ਜਿਵੇਂ ਉਧਰ ਭੰਗੂ ਮੈਮ ਦੇ ਖੁਫੀਆ ਬੰਦੇ ਸੀਗੇ ਸੈੱਟ ਤੇ, ਉਵੇਂ ਹੀ ਤੁਹਾਡੇ ਬੰਦੇ ਵੀ ਖੁਫੀਆ ਸੀਗੇ ਸੈੱਟ ਤੇ, ਉਹ ਪ੍ਰਿੰਸ ਕਮਲਜੀਤ, ਹਰਦੀਪ, ਹਨਾ, ਇਹ ਸਾਰੇ। ਹੁਣ ਜਦੋਂ ਹਲੇ ਫਿਲਮ ਦਾ ਪਲਾਟ ਹੀ ਲਿਖ ਹੋਇਆ ਸੀ, ਹਲੇ ਕਹਾਣੀ ਲਿਖ ਹੋਈ ਸੀ, ਹਲੇ ਉਹ ਵੀ ਮੋਟੀ ਮੋਟੀ ਜਿਹਨੂੰ ਕਹਿੰਦੇ ਆ, ਪੂਰੀ ਨਹੀਂ ਸੀ ਲਿਖ ਹੋਈ, ਇਹ ਉਦੋਂ ਹੀ ਦੱਸਣ ਲੱਗੇ ਅੱਗੇ ਖਬਰਾਂ ਵੀ ਸੋਹੀ ਸਾਹਿਬ ਤੁਹਾਡਾ ਰੋਲ ਲਿਖ ਲਿਆ, ਸ਼ਾਇਦ ਛੋਟਾ ਲੱਗਦਾ ਹੈ, ਸ਼ਾਇਦ ਐਂ ਲੱਗਦਾ ਹੈ। ਫਿਰ ਜਦੋਂ ਸੋਹੀ ਸਾਹਿਬ ਸੈੱਟ ਤੇ ਆਏ, ਮੈਨੂੰ ਕਹਿੰਦੇ ਰੋਲ ਤਾਂ ਮੇਰਾ ਕਾਫੀ ਵੱਡਾ ਲੱਗਦਾ, ਇਹ ਸਾਲੇ ਛੋਟਾ ਕਹੀ ਜਾਂਦਾ ਜੀ। ਮੈਂ ਕਿਹਾ ਨਹੀਂ ਜੀ, ਰੋਲ ਛੋਟਾ ਨਹੀਂ ਹੈ, ਐਕਚੁਅਲੀ ਉਹ ਜਦੋਂ ਕਹਾਣੀ ਉਹ ਕੱਚੀ ਸੀ ਉਸ ਟਾਈਮ ਹੀ ਖਬਰਾਂ ਪਹੁੰਚਾਤੀਆਂ ਉਹਨਾਂ ਨੇ। ਹੁਣ ਮੈਂ ਹਾਂ।
ਉਹ ਪਹੁੰਚਾਤੀਆਂ ਹੋਣਗੀਆਂ ਮੇਰੇ ਕੋਲੇ, ਪਰ ਮੈਨੂੰ ਜਦੋਂ ਫਾਈਨਲੀ ਮੇਰੇ ਕੋਲੇ ਇਹ ਆਹ ਕਰੈਕਟਰ ਖੇਡਣ ਨੂੰ ਮਿਲਿਆ, ਮੇਰੀ ਰੂਹ ਅੰਬਰਾਂ ਤੱਕ ਰੋਈ।
ਓਏ ਹੋਏ।
ਐਡਾ ਸੋਹਣਾ ਕਰੈਕਟਰ, ਇੰਨਾ ਟਫ ਕਰੈਕਟਰ। ਪਰ ਬੰਦੇ ਕਹਿੰਦੇ ਵੀ ਤੁਹਾਨੂੰ ਕਿਹੜਾ ਰੋਲ ਖੇਡਣਾ ਔਖਾ ਲੱਗਦਾ? ਮੈਂ ਕਿਹਾ ਮੈਨੂੰ ਕੋਈ ਵੀ ਨਹੀਂ ਔਖਾ ਲੱਗਦਾ, ਪਰ ਟ੍ਰੈਜੇਡੀ ਖੇਡਣੀ ਮੈਨੂੰ ਸੌਖੀ ਲੱਗਦੀ ਹੈ। ਉਹ ਜਿਹੜੀਆਂ ਰੂਹ ਦੀਆਂ ਗੱਲਾਂ ਕਰਨੀਆਂ ਨੇ, ਅੰਦਰੋਂ ਵਿੰਨੇ ਜਾਣ ਦੀਆਂ ਗੱਲਾਂ ਕਰਨੀਆਂ ਨੇ, ਉਹ ਕਰਨ ਤੋਂ ਬਾਅਦ ਜਿਹੜਾ ਸੁੱਖ ਮਿਲਦਾ ਨਾ ਤੁਹਾਨੂੰ, ਤੁਸੀਂ ਬਹੁਤ ਸਮੇਂ ਲਈ ਸਾਰੇ ਦੁੱਖਾਂ ਤੇ ਝਾੜੂ ਫੇਰ ਦਿੰਦੇ ਸਾਰਿਆਂ ਤੇ, ਰੋ ਕੇ, ਲੋਕਾਂ ਨੂੰ ਰਵਾ ਕੇ ਵੀ। ਕਾਮੇਡੀ ਲੋਕ ਹੱਸਦੇ ਨੇ, ਇੱਥੇ ਰੋ ਕੇ ਲੋਕ ਖੁਸ਼ ਹੋ ਜਾਂਦੇ ਨੇ। ਆਹ ਸਿਨੇਮੇ 'ਚ ਜਿਹੜਾ ਗਿੱਪੀ ਸਾਹਿਬ ਨੇ ਅਰਦਾਸ ਦਾ ਸਿਲਸਿਲਾ ਸ਼ੁਰੂ ਕੀਤਾ ਹੋਇਆ ਨਾ, ਇਹ ਬਹੁਤ ਬਹੁਤ ਕਮਾਲ ਦੀ ਚੀਜ਼ ਹੈ। ਇਹ ਤੋਂ ਬਾਅਦ ਬੰਦਾ ਆਪਣੇ ਦੁੱਖ ਅੱਖਾਂ ਥਾਣੀ ਡੋਲ ਕੇ ਪਾਸੇ ਪਾਸੇ ਵਿਹਲਾ ਹੋ ਜਾਂਦਾ ਹੈ। ਉਹ ਕਮਾਲ ਕਮਾਲ ਦੀ ਚੀਜ਼ ਹੈ, ਬਹੁਤ ਵੱਡੀ ਦੇਣ ਹੈ ਤੁਹਾਡੀ।